ਹੈਗਾ ਆ ਫਲਾਈਓਵਰ, ਫਲਾਈਓਵਰ ਤੋਂ ਥੱਲੇ ਡਿੱਗ ਰਿਹਾ ਟਰੈਕਟਰ। ਕਹਿੰਦੇ ਟਰੈਕਟਰ ਸੀਗਾ ਤੇਜ਼ ਤੇ ਮੂਹਰੇ ਇੱਕਦਮ ਸਵਾਰੀ ਆਈ ਤੇ ਇਹਨੇ ਜਦੋਂ ਬ੍ਰੇਕ ਮਾਰੀ ਤਾਂ ਬ੍ਰੇਕਾਂ ਖੁੱਲੀਆਂ ਸੀਗੀਆਂ ਤੇ ਇੱਕ ਬ੍ਰੇਕ ਲੱਗ ਗਈ ਤੇ ਉਹਦੇ ਨਾਲ ਟਰੈਕਟਰ ਤੇਜ਼ ਹੋਣ ਕਰਕੇ ਤੇ ਇੱਕੋ ਦਮ ਘੁੰਮ ਗਿਆ ਤੇ ਫਲਾਈਓਵਰ ਤੇ ਜਿਹੜੇ ਸਾਈਡਾਂ ਤੇ ਪਿੱਲਰ ਲੱਗੇ ਹੁੰਦੇ ਆ, ਉਹ ਤੋੜ ਕੇ ਤੇ ਟਰੈਕਟਰ ਥੱਲੇ ਡਿੱਗਣ ਵਾਲਾ ਹੋ ਗਿਆ ਆ। ਤੇ ਹੁਣ ਜਿਹੜਾ ਟਰੈਕਟਰ ਆ, ਇਹਨੂੰ ਬਾਈ ਉਹ ਟਰਾਲੀ ਰੋਕੀ ਖੜੀ ਆ, ਕਿਉਂ ਉਹ ਜਿਹੜੇ ਆਪਣੇ ਫਲਾਈਓਵਰ ਹੁੰਦੇ, ਫਲਾਈਓਵਰ ਦੇ ਸਾਈਡਾਂ ਤੇ ਕੰਧ ਵੀ ਹੁੰਦੀ ਆ ਫੁੱਟ ਫੁੱਟ, ਤੇ ਉਹ ਟੱਕਰ ਮਾਰੀ ਖੜੀ ਆ ਟਰਾਲੀ। ਐ ਆਹ ਦੇਖੋ, ਦੇਖ, ਉਹ ਮਤਲਬ ਥੱਲੇ ਸਾਰੇ ਭੱਜ ਰਹੇ ਆ। ਉਹ ਇੱਧਰ ਆ ਜਾਓ, ਗਾਂਹ ਨਾ ਜਾਓ, ਗਾਂਹ ਨਾ ਜਾਓ, ਗਾਂਹ ਨਾ ਜਾਓ। ਨੇੜੇ ਜਾਂਦੇ ਆ ਬੇਲੀ। ਬਾਈ ਲੱਗਦਾ ਸਣੇ ਟਰੈਕਟਰ ਟਰਾਲੀ ਡਿੱਗੂਗਾ। ਉਹ ਦੇਖੋ ਕਿਵੇਂ ਧੂਆਂ ਮਾਰੀ ਜਾਂਦਾ। ਉਹ ਉੱਪਰ ਕੋਸ਼ਿਸ਼ ਕਰ ਰਹੇ ਆ ਜਾਣ ਦੀ ਕੋਲੇ, ਉੱਪਰ ਗਏ ਤਾਂ ਬਾਈ ਖਤਰਾ ਹੀ ਆ ਟਰੈਕਟਰ ਦਾ, ਕੀ ਪਤਾ ਕਿਦੋਂ ਥੱਲੇ ਡਿੱਗ ਜੇ। ਤੇ ਉਹ ਦੇਖੋ ਹੁਣ ਜਾਂ ਤਾਂ ਬਾਈ ਟਰੈਕਟਰ 'ਚ ਤੇਲ ਮੁੱਕ ਜੇ ਤੇ ਜਾਂ ਜ਼ੋਰ ਲੱਗ ਕੇ ਟਰੈਕਟਰ ਦਾ ਤੇ ਆਪੇ ਬੰਦ ਹੋ ਜੇ ਟਰੈਕਟਰ, ਫੇਰ ਹੀ ਰੁਕ ਸਕਦਾ, ਨਹੀਂ ਤਾਂ ਮੈਨੂੰ ਲੱਗਦਾ ਸਣੇ ਟਰਾਲੀ ਆ। ਥੱਲੇ ਕਾਰ ਵੀ ਖੜੀ ਆ, ਮੋਟਰਸਾਈਕਲ ਵੀ ਖੜੇ ਆ, ਸਾਰੇ ਭੰਨ ਦੂਗੇ ਮੈਨੂੰ ਲੱਗਦਾ। ਉਹਨਾਂ ਦਾ ਵੀ ਨੁਕਸਾਨ ਹੋਊਗਾ ਵਿਚਾਰਿਆਂ ਦਾ, ਜਿਨ੍ਹਾਂ ਦੇ ਥੱਲੇ ਸਵਾਰੀਆਂ ਖੜੀਆਂ ਆ। ਉਹ ਦੇਖੋ ਕਿਵੇਂ ਟਾਇਰ ਘੁੰਮ ਰਿਹਾ, ਦੇਖੋ ਯਾਰ। ਇਹ ਤਾਂ ਬ੍ਰਿਜ ਤਕੜਾ ਸੀਗਾ, ਜੇ ਕਿਤੇ ਬ੍ਰਿਜ ਹੁੰਦਾ ਦੂਜਾ। ਅੱਜ ਕੱਲ ਜਿਹੜੇ ਠੇਕੇਦਾਰ ਚੂਨਾ ਚਾਨਾ ਜ਼ਿਆਦਾ ਲਾਉਂਦੇ ਆ ਤੇ ਸੀਮੈਂਟ ਘੱਟ ਲਾਉਂਦੇ ਆ। ਇਹ ਬ੍ਰਿਜ ਵੀ ਪੁਰਾਣਾ ਆ। ਇਹ ਹੋ ਗਿਆ ਟਰੈਕਟਰ ਬੰਦ ਬਈ, ਸ਼ੁਕਰ ਆ।